ਮੈਂ ਪਟਿਆਲੇ ਤੋਂ ਵਾਪਸ ਪਿੰਡ ਪਰਤ ਰਿਹਾ ਸੀ। ਇਸ ਪਾਸੇ ਮੇਰਾ ਆਉਣਾ-ਜਾਣਾ ਜ਼ਿਆਦਾ ਨਹੀਂ, ਇਸ ਲਈ ਮੈਂ ਬਾਹਰ ਦਿਲਚਸਪੀ ਨਾਲ ਦੇਖ ਰਿਹਾ ਸੀ ਕਿ ਮੇਰੇ ਨਾਲ ਦੀਆਂ ਖਾਲੀ ਪਈਆਂ ਸੀਟਾਂ 'ਤੇ ਇੱਕ ਜੋੜਾ ਆਣ ਬੈਠਾ, ਜਿਨ੍ਹਾਂ ਦੀ ਉਮਰ ਲਗਭਗ ਪੰਤਾਲੀ-ਪੰਜਾਹ ਕੁ ਸਾਲ ਦੀ ਹੋਵੇਗੀ। ਉਹ ਦੋਵੇਂ ਪਤੀ-ਪਤਨੀ ਸਨ। ਸਾਦਾ ਪਹਿਰਾਵਾ ਸੀ ਤੇ ਪੂਰਨ ਪਿੰਡ ਦੇ ਵਸਨੀਕ ਸੀ। ਉਹ ਬੈਠੇ ਕਿ ਨਾਲ ਹੀ ਕੰਡਕਟਰ ਆ ਗਿਆ ਤੇ ਉਹਨਾਂ ਦੀ ਟਿਕਟ ਕੱਟ ਗਿਆ। ਟਿਕਟ ਲੈਣ ਦੇ ਬਾਅਦ ਉਹ ਦੋਵੇਂ ਚੁੱਪ ਕਰਕੇ ਬੈਠ ਗਏ ਤੇ ਉਹਨਾਂ ਦੀ ਚੁੱਪ ਦੱਸ ਰਹੀ ਸੀ ਕਿ ਉਹ ਮੂੰਹੋਂ ਤਾਂ ਦੋਵੇਂ ਚੁੱਪ ਨੇ, ਪਰ ਅੰਦਰ ਬਹੁਤ ਕੁਝ ਚੱਲ ਰਿਹਾ ਏ। ਮੈਂ ਵੀ ਚੁੱਪਚਾਪ ਬੈਠਾ ਸੀ ਕਿ ਅਚਾਨਕ ਉਸ ਔਰਤ ਨੇ ਚੁੱਪੀ ਤੋੜੀ ਤੇ ਆਪਣੇ ਪਤੀ ਨੂੰ ਕਿਹਾ, "ਜੇ ਬਿੰਦਰ ਨੇ ਰੱਖੜੀ ਨਾ ਬੰਨ੍ਹੀ ਤਾਂ ਫਿਰ ਆਪਾਂ ਕੀ ਕਰਾਂਗੇ?" ਕੁਝ ਸੈਕਿੰਡ ਚੁੱਪ ਰਹਿਣ ਦੇ ਬਾਅਦ ਉਹ ਬੰਦਾ ਬੋਲਿਆ, "ਐਏਂ ਕਿਵੇਂ ਨਾ ਬੰਨ੍ਹੂ, ਐਡੀ ਕਿਹੜੀ ਡਾਂਗ ਚੱਲੀ ਏ ਆਪਣੀ ਕਿ ਉਹ ਇੱਕ ਰੱਖੜੀ ਵੀ ਨਾ ਬੰਨ੍ਹੂ, ਥੋੜ੍ਹੇ ਬਹੁਤ ਮਨ-ਮੁਟਾਵ ਤਾਂ ਕਿਤੇ-ਕਿਤੇ ਹੋ ਹੀ ਜਾਂਦੇ ਨੇ।" ਬੇਸ਼ੱਕ ਉਸ ਬੰਦੇ ਨੇ ਇਹ ਗੱਲ ਆਪਣੀ ਘਰਵਾਲੀ ਨੂੰ ਕਹੀ ਸੀ, ਪਰ ਉਸਦੇ ਕਹਿਣ ਦੇ ਅੰਦਾਜ਼ ਵਿੱਚ ਮੈਨੂੰ ਉਸਦਾ ਪੂਰਾ ਵਿਸ਼ਵਾਸ ਨਹੀਂ ਸੀ ਦਿਸ ਰਿਹਾ। ਸ਼ਾਇਦ ਉਸਨੂੰ ਵੀ ਡਰ ਸੀ ਕਿ ਉਸਦੀ ਭੈਣ ਉਸਨੂੰ ਬੁਲਾਵੇਗੀ ਜਾਂ ਨਹੀਂ, ਰੱਖੜੀ ਬੰਨ੍ਹੇਗੀ ਜਾਂ ਨਹੀਂ। ਉਹ ਇੰਨਾ ਕਹਿਣ ਦੇ ਬਾਅਦ ਚੁੱਪ ਹੋ ਕੇ ਬੈਠ ਗਿਆ ਤੇ ਉਹਦੀ ਪਤਨੀ ਵੀ ਕੁਝ ਨਾ ਬੋਲੀ। ਫਿਰ ਦਸ ਮਿੰਟ ਬਾਅਦ ਉਹਦੀ ਪਤਨੀ ਬੋਲੀ, "ਤੁਸੀਂ ਇੱਕ ਵਾਰ ਉਹਨੂੰ ਫੋਨ ਤਾਂ ਲਾਵੋ, ਨਾਲੇ ਪਤਾ ਲੱਗ ਜੂ ਅੱਗੋਂ ਕੀ ਕਹਿੰਦੀ ਏ। ਜੇ ਅੱਗੋਂ ਬੁਰਾ ਭਲਾ ਬੋਲੀ ਤਾਂ ਆਪਾਂ ਇੱਥੋਂ ਹੀ ਮੁੜ ਚੱਲਾਂਗੇ। ਜੇ ਉਹਨੇ ਚੰਗਾ ਮੰਨਿਆ ਤਾਂ ਫਿਰ ਉਹ ਵੀ ਰੱਖੜੀ ਖਰੀਦ ਲਊ, ਕੋਈ ਤਿਆਰੀ ਕਰ ਲਊ।" ਉਸ ਬੰਦੇ ਨੂੰ ਆਪਣੀ ਪਤਨੀ ਦੀ ਗੱਲ ਸਹੀ ਲੱਗੀ। ਉਹਨੇ ਬਿਨਾਂ ਕੁਝ ਬੋਲੇ ਹੀ ਫੋਨ ਕਰ ਲਿਆ। ਫੋਨ ਕੰਨ ਨੂੰ ਲਾ ਕੇ ਆਪਣੀ ਪਤਨੀ ਵੱਲ ਦੇਖਣ ਲੱਗਾ ਕਿ ਉਸ ਦੀਆਂ ਨਜ਼ਰ ਮੇਰੀਆਂ ਨਜ਼ਰਾਂ ਨਾਲ ਵੀ ਮਿਲ ਗਈਆਂ। ਮੈਨੂੰ ਇੰਜ ਲੱਗਾ ਕਿ ਜਿਵੇਂ ਉਹ ਅੱਖਾਂ ਰਾਹੀਂ ਮੈਨੂੰ ਵੀ ਪੁੱਛ ਰਿਹਾ ਹੋਵੇ ਕਿ ਹੁਣ ਕੀ ਬਣੂਗਾ ਅੱਗੇ। ਅੱਗੋਂ ਕਿਸੇ ਨੇ ਫੋਨ ਚੱਕਿਆ ਤਾਂ ਉਹ ਬੋਲਿਆ, "ਕੀ ਹਾਲ ਏ ਬਿੰਦਰੇ, ਤਕੜੀ ਏਂ? ਮੈਂ ਰੱਖੜੀ ਬੰਨ੍ਹਾਉਣ ਆ ਰਿਹਾਂ, ਮੇਰੇ ਰੱਖੜੀ ਬੰਨ੍ਹ ਦੇਵੇਂਗੀ?" ਆਖ਼ਰੀ ਲਾਈਨ ਬੋਲਦੇ ਉਹਦਾ ਥੋੜ੍ਹਾ ਗੱਚ ਭਰ ਆਇਆ। ਪਤਾ ਨਹੀਂ ਅੱਗੋਂ ਕੀ ਜਵਾਬ ਆਇਆ ਕਿ ਉਸ ਦੀਆਂ ਅੱਖਾਂ ਥੋੜ੍ਹੀਆਂ ਨਮ ਹੋ ਗਈਆਂ ਤੇ ਉਹਨੇ ਉਸੇ ਵਕਤ ਸਭ ਤੋਂ ਛੁਪਾਉਂਦਿਆਂ ਅੱਖਾਂ ਦਾ ਪਾਣੀ ਸਾਫ਼ ਕਰ ਲਿਆ। ਇੱਕ ਦੋ ਮਿੰਟ ਗੱਲ ਕੀਤੀ ਤੇ ਫੋਨ ਕੱਟ ਦਿੱਤਾ। "ਕੀ ਕਹਿੰਦੀ ਬਿੰਦਰ?" ਉਸਦੀ ਘਰਵਾਲੀ ਨੇ ਪੁੱਛਿਆ। "ਉਹ ਤਾਂ ਆਪ ਕਹਿੰਦੀ ਕਿ ਮੈਂ ਰੱਖੜੀ ਖਰੀਦੀ ਬੈਠੀ ਸੀ, ਪਰ ਡਰਦੀ ਸੀ ਕਿ ਤੁਸੀਂ ਰੱਖੜੀ ਬੰਨ੍ਹਵਾਓਗੇ ਵੀ ਜਾਂ ਨਹੀਂ। ਆਉਣਾ ਤਾਂ ਮੈਂ ਹੀ ਚਾਹੁੰਦੀ ਸੀ ਕਿ ਆ ਕੇ ਰੱਖੜੀ ਬੰਨ੍ਹਾਂ, ਪਰ ਇਸ ਡਰ ਮਾਰੀ ਫੋਨ ਵੀ ਨਹੀਂ ਲਾ ਸਕੀ।" ਉਸ ਬੰਦੇ ਦੇ ਚਿਹਰੇ ਦੇ ਭਾਵ ਹੀ ਬਦਲ ਗਏ ਸੀ। ਹੁਣ ਉਸਦੇ ਚਿਹਰੇ ਦਾ ਤਣਾਅ ਮੁਸਕਾਨ ਵਿੱਚ ਬਦਲ ਗਿਆ ਸੀ। ਉਸ ਬੰਦੇ ਨੇ ਆਪਣੀ ਪਤਨੀ ਨੂੰ ਕਿਹਾ, "ਦੇਖ ਲੈ, ਐਵੇਂ ਨਿੱਕੇ-ਨਿੱਕੇ ਰੋਸੇ ਵੱਡੇ ਹੋ ਜਾਂਦੇ ਨੇ। ਜੇ ਇੱਕ ਬੰਦਾ ਸ਼ੁਰੂਆਤ ਕਰ ਦੇਵੇ ਤਾਂ ਸਭ ਰੋਸੇ ਮੁੱਕ ਜਾਂਦੇ ਨੇ। ਮੇਰੀ ਨਜ਼ਰੇ ਤਿਉਹਾਰ ਬਹੁਤੇ ਰਿਸ਼ਤਿਆਂ ਨੂੰ ਹੋਰ ਕਰੀਬ ਲੈ ਆਉਂਦੇ ਨੇ ਤੇ ਆਪਸੀ ਪਿਆਰ ਨੂੰ ਵਧਾਉਂਦੇ ਨੇ। ਐਵੇਂ ਹਰ ਤਿਉਹਾਰ ਨੂੰ ਕਮੀਆਂ ਦੀ ਨਜ਼ਰ ਨਾਲ ਨਹੀਂ ਦੇਖਣਾ ਚਾਹੀਦਾ।"